ਜੇ ਪੰਜਾਬ ਦੀ ਧਰਤੀ ਤੇ 40-50 ਲੱਖ ਪ੍ਰਵਾਸੀ ਆ ਕੇ ਮਿਹਨਤ ਕਰਕੇ ਆਪਦਾ ਪਰਿਵਾਰ ਪਾਲ ਸਕਦੇ ਆ, ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਜਾਇਆਂ ਨੂੰ ਵੀ ਇੱਥੇ ਆਪਦੀ ਧਰਤੀ ਤੇ ਮਿਹਨਤ ਕਰਨੀ ਚਾਹੀਦੀ ਆ। ਕਰਕੇ ਸ਼ੂਗਰ ਦੀ ਜਿਹੜੀ ਆ ਬਿਮਾਰੀ ਬਹੁਤ ਵਧੀਆ। ਸੋ ਲੋਕੀ ਚੰਗੀ ਚੀਜ਼ ਦੇ ਭਾਲ ਦੇ ਵਿੱਚ ਆ, ਪਰ ਮਾਰਕੀਟ 'ਚ ਗੁੜ ਜਿਹੜਾ ਆ ਉਹ ਖੰਡ ਨਾਲੋਂ ਵੀ ਘਟੀਆ ਮਿਲ ਰਿਹਾ। ਸੋ ਆਪਾਂ ਲੋਕਾਂ ਨੂੰ ਸ਼ੁੱਧ ਚੀਜ਼ ਮੁਹੱਈਆ ਕਰਾਉਣ ਦੇ ਵਾਸਤੇ ਸਾਨੂੰ ਲੱਗਾ ਕਿ ਇੱਕ ਢੁਕਵਾਂ ਸੈਕਟਰ ਹੈਗਾ ਜਿਹਦੇ ਵਿੱਚ ਕੰਮ ਕੀਤਾ ਜਾ ਸਕਦਾ ਹੈ।
ਬਟਾਲੇ ਸ਼ਹਿਰ ਵਿੱਚ ਬਹੁਤ ਸਾਰੇ ਲੋਕ ਗੁੜ ਵੇਚ ਰਹੇ ਆ, ਪਰ ਉਹ ਗੁੜ ਮਿਲਾਵਟ ਵਾਲਾ। ਅਸੀਂ ਜਿਹੜਾ ਪਿਓਰ ਸ਼ੁੱਧ ਗੁੜ ਲੈ ਕੇ ਆਏ ਆ ਤੁਹਾਡੇ ਬਟਾਲੇ ਵਿੱਚ, ਤੁਹਾਡੇ ਤੱਕ ਪੁੱਜਦਾ ਕੀਤਾ।
ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਇੰਨੀ ਦਿਨੀ ਕਿਸਾਨੀ ਮੁੱਦਾ ਸਭ ਤੋਂ ਵੱਡਾ ਮੁੱਦਾ ਹੈ ਅਤੇ ਕਿਸਾਨ ਲਗਾਤਾਰ ਬੀਤੇ ਕਈ ਸਾਲਾਂ ਤੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਨ। ਪਰ ਅੱਜ ਇੱਕ ਐਸੇ ਦੋ ਭਰਾਵਾਂ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਇਹੀ ਸੋਚ ਹੈ ਕਿ ਜੇਕਰ ਕਿਸਾਨੀ ਬਚਾਉਣੀ ਹੈ ਤਾਂ ਸਾਨੂੰ ਵੀ ਪੰਜਾਬ 'ਚ ਰਹਿ ਕੇ ਜਿੱਥੇ ਖੇਤਾਂ 'ਚ ਕੰਮ ਕਰਨਾ ਹੋਏਗਾ, ਉੱਥੇ ਕਿਸਾਨੀ ਦੇ ਨਾਲ ਨਾਲ ਹੋਰ ਧੰਦਿਆਂ ਨੂੰ ਵੀ ਅਪਣਾਉਣਾ ਪਏਗਾ। ਤਸਵੀਰਾਂ ਸਾਂਝੀਆਂ ਕਰਦੇ ਨੇ ਹਾਂ ਬਟਾਲਾ ਵਿੱਚ ਇਹ ਦੋ ਭਰਾ ਜੋ ਕਿ ਆਪ ਗੁੜ ਤਿਆਰ ਕਰਕੇ ਬਟਾਲਾ ਵਿੱਚ ਆ ਕੇ ਟਰੈਕਟਰ ਦੇ ਉੱਪਰ ਗੁੜ ਵੇਚਦੇ ਹਨ। ਇਹਨਾਂ ਵੱਲੋਂ ਨਾਂ ਰੱਖਿਆ ਗਿਆ ਹੈ ਰਾਵੀ ਗੁੜ। ਆਓ ਗੱਲਬਾਤ ਕਰਾਂਗੇ, ਕਿਉਂਕਿ ਇਹ ਕਾਫੀ ਪੜ੍ਹੇ ਲਿਖੇ ਨੇ ਔਰ ਨੌਕਰੀ ਵੀ ਕਰ ਚੁੱਕੇ ਹਨ, ਪਰ ਨੌਕਰੀ ਛੱਡ ਕੇ ਆਪਣਾ ਇਹ ਕਿਸਾਨੀ ਧੰਦੇ ਨਾਲ ਜੁੜਿਆ ਧੰਦਾ ਅਪਣਾ ਕੇ ਆਪਣੀ ਜੀਵਨ ਯਾਤਰਾ ਚਲਾ ਰਹੇ ਹਨ ਅਤੇ ਨਾਲ ਹੀ ਕਹਿੰਦੇ ਹਨ ਕਿ ਜੇਕਰ ਕਿਸਾਨੀ ਮਜ਼ਬੂਤ ਕਰਨੀ ਹੈ, ਪੰਜਾਬ ਨੂੰ ਵਾਕਈ ਰੰਗਲਾ ਪੰਜਾਬ ਕਰਨਾ ਹੈ, ਤਾਂ ਸਾਨੂੰ ਆਪਣੇ ਖੇਤਾਂ ਵਿੱਚ ਜਿੱਥੇ ਪਸੀਨਾ ਬਹਾਉਣਾ ਪਏਗਾ, ਉੱਥੇ ਕਿਸਾਨੀ ਧੰਦੇ ਨਾਲ ਨਾਲ ਹੋਰ ਧੰਦੇ ਵੀ ਅਪਣਾਉਣੇ ਪੈਣਗੇ। ਆਓ ਗੱਲਬਾਤ ਕਰਦੇ ਹਾਂ, ਵਿਚਾਰ ਸਾਂਝੇ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ?
ਜੁਝਾਰ ਸਿੰਘ ਜੀ।
ਜੁਝਾਰ ਸਿੰਘ ਜੀ, ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਹੈ, ਗੁੜ ਵੇਚਦੇ ਹੋ ਦੋਵੇਂ ਭਰਾ ਆ ਕੇ ਟਰੈਕਟਰ ਤੇ, ਰਾਵੀ ਗੁੜ ਨਾਂ ਰੱਖਿਆ, ਮੈਂ ਇੱਥੋਂ ਸ਼ੁਰੂਆਤ ਕਰਾਂ, ਰਾਵੀ ਗੁੜ ਜਿਹੜਾ ਇਹ ਨਾਂ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ ਵੀ ਇਹੀ ਨਾਂ ਰੱਖਣਾ?
ਦੇਖੋ ਜੀ, ਸਾਡੀ ਮਾਝੇ ਦੀ ਧਰਤੀ ਆ, ਰਾਵੀ ਦਰਿਆ ਸਿੰਜਦਾ ਉਹਨੂੰ, ਜਿਹੜੀ UBDC ਨਹਿਰ ਆ, ਸਭ ਤੋਂ ਵੱਡੀ, ਸਭ ਤੋਂ ਪੁਰਾਣੀ ਨਹਿਰ ਜਿਹੜੀ ਆ, ਉਹ ਰਾਵੀ ਦਰਿਆ 'ਚ ਮਾਧੋਪੁਰ ਤੋਂ ਨਿਕਲਦੀ ਆ। ਸੋ ਇਹ ਧਰਤੀ ਇਹਨਾਂ ਦਰਿਆਵਾਂ ਦੀ ਵਸਾਈ ਆ ਤੇ ਜਿਹੜੇ ਦਰਿਆ ਇਸ ਧਰਤੀ ਨੂੰ ਪਾਲ ਰਹੇ ਆ ਪਾਣੀਆਂ ਦੇ ਰਾਹੀਂ, ਸੋ ਉਹਨੂੰ ਆਪਾਂ ਸਮਰਪਿਤ ਜਿਹੜਾ ਨਾਂ ਰੱਖਿਆ। ਸਭ ਤੋਂ ਮਿੱਠਾ ਦਰਿਆ ਰਾਵੀ ਨੂੰ ਮੰਨਿਆ ਜਾਂਦਾ ਜੀ।
ਕਿੰਨੀ ਪੜ੍ਹਾਈ ਕੀਤੀ ਹੈ ਤੇ ਜ਼ਿੰਦਗੀ 'ਚ ਕੀ ਸੁਪਨੇ ਸੀ? ਜੌਬ ਵੀ ਕਰ ਚੁੱਕੇ ਹੋ, ਪਰ ਜੌਬ ਛੱਡ ਕੇ ਇਹ ਕਿਸਾਨੀ ਧੰਦੇ ਨਾਲ ਬਣਦਾ ਧੰਦਾ ਅਪਣਾਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰੀ ਕੁਆਲੀਫਿਕੇਸ਼ਨ ਜੀ, ਮੈਂ ਡਬਲ ਮਾਸਟਰਸ ਕੀਤੀ ਹੈ, MA English, MA journalism, ਤੇ ਉਸ ਤੋਂ ਬਾਅਦ ਹੁਣ ਮੈਂ ਜਰਨਲਿਜ਼ਮ ਦੇ ਵਿੱਚ PhD ਕਰ ਰਿਹਾ ਜੀ। ਸੋ ਪੜ੍ਹਾਈ ਜਿਹੜੀ ਆ ਉਹ ਤਾਂ ਹੀ ਪੜ੍ਹਾਈ ਕੀਤੀ ਦਾ ਫਾਇਦਾ ਜੇ ਤੁਸੀਂ ਆਪਦੇ ਕਿੱਤੇ, ਆਪਦੇ ਲੋਕ ਹੈ ਨਾ, ਉਹਨਾਂ ਨੂੰ ਅੱਗੇ ਲੈ ਕੇ ਜਾ ਸਕੋ। ਸੋ ਇਹ ਜ਼ਰੂਰੀ ਨਹੀਂ ਹੁੰਦਾ ਕਿ ਪੜ੍ਹਾਈ ਕਰਕੇ ਤੁਸੀਂ ਕਿਸੇ ਦੀ ਨੌਕਰੀ ਕਰਨੀ ਆ। ਜ਼ਰੂਰੀ ਇਹ ਆ ਕਿ ਜਿਹੜੀ ਸਾਡੀ ਪੜ੍ਹੀ ਲਿਖੀ ਨੌਜਵਾਨ ਪੀੜ੍ਹੀ ਆ ਉਹ ਅੱਗੇ ਆਵੇ ਤੇ ਜਿਹੜਾ ਸਾਡਾ ਪਿਤਾ ਪੁਰਖੀ ਕਿੱਤਾ ਆ, ਉਹ ਕਿੱਤਾ ਖੇਤੀਬਾੜੀ ਸੈਕਟਰ ਆ ਜਿਹੜਾ ਸਾਰੀ ਦੁਨੀਆ ਦੇ ਵਿੱਚ ਕਾਰਪੋਰੇਟ ਜਗਤ ਦੀ ਇਹਦੇ ਉੱਪਰ ਨਿਗਾਹ ਆ। ਆਪਾਂ ਦੇਖਿਆ ਕਿ ਕੋਵਿਡ ਦੇ ਵਿੱਚ ਲੋਕਡਾਊਨ ਹੋਇਆ, ਸਾਰੇ ਕੰਮ ਬੰਦ ਹੋ ਗਏ, ਸਿਰਫ ਇੱਕ ਕੰਮ ਬਚਿਆ ਖੇਤੀਬਾੜੀ ਦਾ।
ਸੋ ਉਸ ਕਰਕੇ ਹੁਣ ਪ੍ਰਾਈਵੇਟ ਕੰਪਨੀਆਂ ਦੀ ਜਿਹੜੀ ਨਿਗਾਹ ਆ, ਉਹ ਇਸ ਸੈਕਟਰ 'ਤੇ ਆ ਤੇ ਇਹਨੂੰ ਤਾਂ ਹੀ ਬਚਾਇਆ ਜਾ ਸਕਦਾ ਅਸੀਂ ਜੇ ਮਾਰਕੀਟ ਦੇ ਅਨੁਸਾਰ ਆਪਣੇ ਆਪ ਨੂੰ ਬਦਲਾਂਗੇ। ਜੇ ਆਪਾਂ ਰਵਾਇਤੀ ਜਿਹੜਾ ਸਾਡਾ ਫਸਲੀ ਚੱਕਰ ਆ ਵੀ ਆਪਾਂ ਫਸਲ ਪੈਦਾ ਕਰਨੀ ਹੈ ਤੇ ਸਰਕਾਰ ਨੂੰ ਕਹਿਣਾ ਇਹਨੂੰ ਚੁੱਕੋ, ਤਾਂ ਉਹਦੇ ਵਿੱਚ ਬਹੁਤਾ ਲੰਮਾ ਸਮਾਂ ਇਹ ਸਰਵਾਈਵ ਨਹੀਂ ਕਰ ਸਕਦੇ ਜਿੰਨਾ ਕੰਪੀਟੀਸ਼ਨ ਆ। ਸੋ ਇਹ ਜ਼ਰੂਰੀ ਹੈ ਕਿ ਜਿਸ ਚੀਜ਼ ਦੀ ਮਾਰਕੀਟ 'ਚ ਡਿਮਾਂਡ ਆ, ਆਪਾਂ ਉਸ ਹਿਸਾਬ ਦੇ ਨਾਲ ਪ੍ਰੋਡਕਟ ਤਿਆਰ ਕਰੀਏ ਤੇ ਉਹਨੂੰ ਵੇਚੀਏ। ਸੋ ਇਸ ਕਰਕੇ ਜਿਹੜਾ ਆ ਆਪਾਂ ਆਪਦੀ ਐਜੂਕੇਸ਼ਨ ਨੂੰ ਇਸ ਪਾਸੇ ਲਾਈਏ।
ਜ਼ਿਆਦਾ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹ ਹੁਣ ਕੰਮ ਨੂੰ ਤਰਜੀਹ ਦਿੰਦੀ ਹੈ ਜਾਂ ਤਾਂ ਸਾਨੂੰ ਇੱਥੇ ਜੋਬ ਮਿਲ ਜੇ, ਨਹੀਂ ਜੋਬ ਮਿਲਦੀ ਤਾਂ ਉਹਨਾਂ ਦਾ ਇੱਕੋ ਹੀ ਮਕਸਦ ਹੁੰਦਾ ਕਿ ਅਸੀਂ ਫੋਰਨ ਕੰਟਰੀ ਚਲੇ ਜਾਈਏ। ਹਾਲਾਂਕਿ ਉੱਥੇ ਵੀ ਜਾ ਕੇ ਮਿਹਨਤ ਕਰਨੀ ਪੈਂਦੀ ਹੈ, ਆਈਲੈਟਸ ਕਰਕੇ ਜਾਂਦੇ ਆ, ਪਰਿਵਾਰਾਂ ਦੇ ਲੱਖਾਂ ਰੁਪਈਏ ਲਾ ਕੇ ਜਾਂਦੇ ਆ। ਪਰ ਤੁਸੀਂ ਇੱਕ ਨਿਵੇਕਲੀ ਪਹਿਲ ਕੀਤੀ, ਨਿਵੇਕਲੀ ਸੋਚ ਹੈ, ਉਹਨਾਂ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇਹੋ ਸੁਨੇਹਾ ਹੈ ਕਿ ਅਸੀਂ ਕਿਸੇ ਧਰਤੀ 'ਤੇ ਜਾ ਕੇ ਮਿਹਨਤ ਕਰਦੇ, ਅਸੀਂ ਆਪਦੀ ਤੇ ਕਰੀਏ, ਜਾਂ ਤਾਂ ਇਸ ਧਰਤੀ ਦੇ ਮੌਕੇ ਨਾ ਹੋਣ। ਇੱਥੇ ਮੌਕੇ ਆ, ਮਾਰਕੀਟ ਫਲਰਿਸ਼ ਕਰ ਰਹੀ ਆ। ਇੰਨਾ ਮਾਰਕੀਟ ਦੇ ਵਿੱਚ 3 ਲੱਖ ਟਨ ਗ੍ਰੇਨਸ ਦਾ ਪੈਸਾ ਹਰ ਸਾਲ ਆ ਰਿਹਾ ਆ। ਤਾਂ ਵੀ ਜਿਹੜਾ ਕਿਸਾਨ ਆ, ਉਹਦੇ ਕੋਲ ਜਿੰਨੇ ਵੀ ਪੈਸੇ ਹੋਣੇ, ਉਹਦੀ ਸੁਭਾਅ ਉਹਨੇ ਮਾਰਕੀਟ ਦੇ ਵਿੱਚ ਖਰਚ ਦੇਣੇ ਆ, ਠੀਕ ਹੈ ਨਾ? ਉਹਦੇ ਨਾਲ ਹੀ ਮਾਰਕੀਟ ਚੱਲਦੀ ਆ। ਆਪਾਂ ਅਕਸਰ ਵੇਖੀਦਾ ਕਿ ਜਿਸ ਸਾਲ ਫਸਲਾਂ ਮਾੜੀਆਂ ਰਹਿ ਜਾਣ, ਰੇਟ ਘੱਟ ਲੱਗੇ, ਤਾਂ ਮਾਰਕੀਟ ਦੇ ਵਿੱਚ ਵੀ ਰੌਣਕ ਘੱਟ ਜਾਂਦੀ ਆ। ਸੋ ਕਿਸਾਨ ਦਾ ਸੁਭਾਅ ਹੈ ਕਿ ਉਹਨੂੰ ਜਿੰਨੀ ਕੁ ਵੀ ਉਹਨੇ ਕਮਾਈ ਹੋਣੀ ਹੈ, ਉਹਨੇ ਸਾਰਾ ਹੀ ਖਰਚ ਦੇਣਾ। ਸੋ ਪੈਸਾ ਮਾਰਕੀਟ 'ਚ ਆ ਤੇ ਉਹ ਜੇ ਅਸੀਂ ਮਾਰਕੀਟ ਲਗਾਤਾਰ ਗਰੋ ਕਰ ਰਹੀ ਆ ਵੀ ਤੁਸੀਂ ਦੇਖੋ ਪਿਛਲੇ 70 ਸਾਲ ਤੋਂ ਇੱਕ ਦੋ ਸਾਲ ਹੀ ਹੋਣਗੇ ਜਦੋਂ ਵੱਡੇ ਹੜ੍ਹਾਂ ਕਰਕੇ ਕੋਈ ਕਲੈਪਸ ਆਇਆ, ਨਹੀਂ ਤੇ ਲਗਾਤਾਰ ਫਸਲ ਜਿਹੜੀ ਆ ਮਾਰਕੀਟ 'ਚ ਆ ਰਹੀ ਆ। ਸੋ ਜਿਹਦੇ ਕਰਕੇ ਆ ਵੀ ਆਪਾਂ ਇਸ ਮਾਰਕੀਟ ਜਿਹੜੀ ਦਿਨੋਂ ਦਿਨ ਗਰੋ ਕਰ ਰਹੀ ਆ, ਜੇ ਪੰਜਾਬ ਦੀ ਧਰਤੀ 'ਤੇ 40-50 ਲੱਖ ਪ੍ਰਵਾਸੀ ਆ ਕੇ ਮਿਹਨਤ ਕਰਕੇ ਆਪਦਾ ਪਰਿਵਾਰ ਪਾਲ ਸਕਦੇ ਆ, ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਜਾਇਆਂ ਨੂੰ ਵੀ ਇੱਥੇ ਆਪਦੀ ਧਰਤੀ 'ਤੇ ਮਿਹਨਤ ਕਰਨੀ ਚਾਹੀਦੀ ਆ। ਤੇ ਆਪਾਂ ਦੇਖਿਆ ਵੀ ਆ ਕਿ ਪਿਛਲੇ 5-7 ਸਾਲ ਦੇ ਵਿੱਚ ਇਹ ਰੁਝਾਨ ਦੇਖਣ ਨੂੰ ਮਿਲ ਰਿਹਾ ਕਿ ਨਵੀਂ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਵੱਖ-ਵੱਖ ਤਰੀਕਾ, ਚਾਹੇ ਉਹ ਗੁੜ ਬਣਾਉਣ ਦਾ, ਚਾਹੇ ਸਰ੍ਹੋਂ ਦਾ ਤੇਲ ਆ, ਚਾਹੇ ਹਲਦੀ ਆ, ਚਾਹੇ ਮਸ਼ਰੂਮ ਫਾਰਮਿੰਗ ਆ, ਚਾਹੇ ਪੋਲਟਰੀ ਫਾਰਮ ਆ, ਵੀ ਉਹ ਇਸ ਪਾਸੇ ਪਰਤ ਰਹੀ ਆ। ਸੋ ਆਪਾਂ ਆਸ ਕਰਦੇ ਹਾਂ ਕਿ ਜਿਹੜੀ ਨਵੀਂ ਪੀੜ੍ਹੀ ਆ ਵੀ ਉਹ ਅੱਗੇ ਆ ਕੇ ਆਪਦੇ ਇਸ ਪਿਤਾ ਪੁਰਖੀ ਪ੍ਰੋਫੈਸ਼ਨ ਨੂੰ ਬਚਾਏਗੀ।
ਤੋ ਕਿੰਨੇ ਕੁ ਲੋਕ ਤੁਹਾਡੇ ਨਾਲ ਕੰਮ ਕਰਦੇ, ਕਿੰਨੇ ਕੁ ਘਰਾਂ ਦੇ ਜੋ ਰੋਜ਼ਗਾਰ ਤੁਸੀਂ ਇਸ ਰਾਹੀਂ ਪਹੁੰਚਾਇਆ, ਆਪਣਾ ਰੋਜ਼ਗਾਰ ਵੀ ਚਲਾ ਰਹੇ ਹੋ, ਆਪਣਾ ਪਰਿਵਾਰ ਵੀ ਪਾਲ ਰਹੇ ਹੋ, ਕਿੰਨੇ ਕੁ ਲੋਕ ਤੁਹਾਡੇ ਨਾਲ ਕੰਮ ਕਰ ਰਹੇ?
ਦੇਖੋ, ਇਸ ਟਾਈਮ ਸਾਡੇ ਕੋਲ 8-9 ਬੰਦੇ ਜਿਹੜੇ ਕੰਮ ਕਰਦੇ ਆ ਫੁੱਲ ਟਾਈਮ, ਤੇ ਆਉਣ ਵਾਲੇ ਸਮੇਂ 'ਚ ਆਪਾਂ ਇਸ ਚੀਜ਼ ਨੂੰ ਹੋਰ ਵਧਾਵਾਂਗੇ। ਬਿਲਕੁਲ।
ਤੇ ਇਹੀ ਕਿਉਂ ਚੁਣਿਆ ਕਿ ਅਸੀਂ ਗੁੜ ਬਣਾ ਕੇ ਵੇਚਣਾ ਦੋਵਾਂ ਭਰਾਵਾਂ ਨੇ? ਕਿਉਂਕਿ ਧੰਦਾ ਖੇਤੀ ਨਾਲ ਜੇ ਕਹੀਏ ਹੋਰ ਵੀ ਬੜੇ ਧੰਦੇ ਨੇ ਇਸ ਨਾਲ, ਪਰ ਤੁਹਾਡੇ ਇਹ ਕਿੱਦਾਂ ਦਿਮਾਗ 'ਚ ਆਇਆ, ਕਿੱਦਾਂ ਵਿਚਾਰ ਆਏ, ਕੋਈ ਵਿਚਾਰ ਚਰਚਾ ਕੀਤੀ ਵੀ ਗੁੜ ਹੀ ਬਣਾ ਕੇ ਵੇਚਣਾ?
ਪਹਿਲਾਂ ਆਪਣੇ ਜੋਗਾ ਤਾਂ ਬਣਾਉਂਦੇ ਸੀ, ਪਿਛਲੇ ਸਾਲ ਹੀ ਇਹਨੂੰ ਆਪਾਂ ਕਮਰਸ਼ੀਅਲ ਲੈਵਲ 'ਤੇ ਬਣਾਉਣਾ ਸ਼ੁਰੂ ਕੀਤਾ, ਕਿਉਂਕਿ ਆਪਾਂ ਦੇਖਿਆ ਮਾਰਕੀਟ ਦੇ ਵਿੱਚ ਜਿਹੜੀਆਂ ਬਿਮਾਰੀਆਂ ਆ, ਉਹ ਖੰਡ ਕਰਕੇ ਬਹੁਤ ਜ਼ਿਆਦਾ ਲੋਕਾਂ ਨੂੰ ਡਾਇਬਟੀਜ਼ ਆ ਹੋਈ ਹੈ ਨਾ, ਵੀ ਉਹ ਸਾਫ਼ ਹੋਏ। ਉਹਦਾ ਵੱਡਾ ਫੈਕਟਰ ਇਹੀ ਆ ਕਿ ਉਹਦੇ ਵਿੱਚ ਖੰਡ ਨੇ ਇੱਕ ਮੇਜਰ ਰੋਲ ਪਲੇ ਕੀਤਾ ਵੀ ਉਹਨੂੰ ਜਿਹੜਾ ਕ੍ਰਿਸਟਲਾਈਜ਼ ਕਰਨ ਲਈ, ਟਰੀਟ ਕਰਨ ਵਾਸਤੇ ਬੜੇ ਕੈਮੀਕਲ ਵਰਤੇ ਜਾਂਦੇ ਆ। ਸੋ ਜਿਹਦੇ ਕਰਕੇ ਸ਼ੂਗਰ ਦੀ ਜਿਹੜੀ ਆ ਬਿਮਾਰੀ ਬਹੁਤ ਵਧੀ ਆ। ਸੋ ਲੋਕੀ ਚੰਗੀ ਚੀਜ਼ ਦੇ ਭਾਲ ਦੇ ਵਿੱਚ ਆ, ਪਰ ਮਾਰਕੀਟ 'ਚ ਗੁੜ ਜਿਹੜਾ ਆ ਉਹ ਖੰਡ ਨਾਲੋਂ ਵੀ ਘਟੀਆ ਮਿਲ ਰਿਹਾ। ਸੋ ਆਪਾਂ ਲੋਕਾਂ ਨੂੰ ਸ਼ੁੱਧ ਚੀਜ਼ ਮੁਹੱਈਆ ਕਰਾਉਣ ਦੇ ਵਾਸਤੇ ਸਾਨੂੰ ਲੱਗਾ ਕਿ ਇੱਕ ਢੁਕਵਾਂ ਸੈਕਟਰ ਹੈਗਾ ਜਿਹਦੇ ਵਿੱਚ ਕੰਮ ਕੀਤਾ ਜਾ ਸਕਦਾ ਆ। ਸੋ ਇਸ ਤੋਂ ਅੱਗੇ ਵੀ ਆਪਾਂ ਜਿਹੜਾ ਫੂਡ ਪ੍ਰੋਸੈਸਿੰਗ ਨੂੰ ਲੈ ਕੇ ਜਾਵਾਂਗੇ।
ਆਓ ਜੀ, ਇਹਨਾਂ ਦੇ ਬ੍ਰਦਰ ਨਾਲ ਗੱਲ ਕਰਦੇ ਹਾਂ। ਵੱਡੀ ਗੱਲ ਭਾਈ ਨੇ ਜਿਹੜੀ ਕਹੀ ਹੈ ਕਿ ਅੱਜ ਕੱਲ੍ਹ ਬਹੁਤ ਸਾਰੇ ਲੋਕਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਖੰਡ ਜਿਹੜੀ ਹੈ ਬਹੁਤ ਹਾਨੀਕਾਰਕ ਹੈ, ਪਰ ਗੁੜ ਵੀ ਕਾਫੀ ਹੱਦ ਤੱਕ ਇਦਾਂ ਦਾ ਆ ਰਿਹਾ ਹੈ ਜਿਹੜਾ ਖੰਡ ਤੋਂ ਵੀ ਜ਼ਿਆਦਾ ਖਤਰਨਾਕ ਹੈ। ਪਰ ਇਹਨਾਂ ਵੱਲੋਂ ਜਿਹੜਾ ਗੁੜ ਤਿਆਰ ਕੀਤਾ ਜਾਂਦਾ ਹੈ, ਇਹਨਾਂ ਦਾ ਦਾਅਵਾ ਹੈ ਕਿ ਇਹ ਜਿਹੜਾ ਗੁੜ ਹੈ ਇਹ ਸਿਹਤ ਵਾਸਤੇ ਵੀ ਚੰਗਾ ਹੈ, ਇਹ ਤੁਹਾਡੀ ਸਿਹਤ ਨੂੰ ਵੀ ਵਧਾਏਗਾ ਅਤੇ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ ਕਰੇਗਾ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਨਾਮ ਕੀ ਜੀ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਥੋੜ੍ਹੀ ਵੈਰਾਈਟੀ ਦੱਸ ਦਿਓ ਕੈਮਰੇ ਰਾਹੀਂ ਦਰਸ਼ਕਾਂ ਨੂੰ ਕਿ ਦਰਸ਼ਕ ਆਉਣਗੇ ਕਿ ਕਿਸ ਤਰ੍ਹਾਂ ਦਾ ਗੁੜ ਮਿਲਦਾ ਤੁਹਾਡੇ ਕੋਲ।
ਇਹ ਭਾਜੀ ਗੁੜ ਸਾਦਾ ਜੀ, ਚਾਹ ਵਾਲਾ। ਹਾਂਜੀ, ਇਹ 90 ਰੁਪਈਏ ਹੈ ਜੀ। ਹਾਂਜੀ, ਇਸ ਤੋਂ ਇਲਾਵਾ ਭਾਜੀ ਇਹ ਆ, ਇਹ ਮੂੰਗਫਲੀ ਸੌਂਫ ਤੇਲ ਜਵੈਣ ਵਾਲਾ 160 ਰੁਪਏ। ਆਹ ਸੌਂਫ ਜਵੈਣ ਤੇ ਸੁੰਢ ਵਾਲਾ ਜੀ, ਇਹ 130 ਰੁਪਏ ਜੀ। ਇਹ ਬਿਲਕੁਲ ਪਿਓਰ ਹੈ ਜੀ, ਕੋਈ ਇਹ 'ਚ ਮਿਲਾਵਟ ਨਹੀਂ, ਚਾਹ ਵਾਸਤੇ ਵੀ ਵਧੀਆ ਜੀ। ਇਸ ਤੋਂ ਇਲਾਵਾ ਸ਼ੱਕਰ ਹੈ ਜੀ, ਵਧੀਆ ਗੰਨੇ ਦੀ ਬਣੀ ਜੀ, 15-0-23 ਦੀ। ਇਸ ਨਾਲ ਚਾਹ ਬਣ ਜਾਂਦੀ ਹੈ ਜੀ।
ਤੋ ਮੈਂ ਦਰਸ਼ਕਾਂ ਨੂੰ ਦੱਸਦਾ ਕਿ ਬਟਾਲੇ 'ਚ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਹੈ, ਜਿਹਨੂੰ ਫੁਹਾਰਾ ਚੌਂਕ ਵੀ ਕਹਿ ਦਿੰਦੇ ਆ, ਤੇ ਉੱਥੇ ਇਹ ਦੋਵੇਂ ਵੀਰ ਟਰੈਕਟਰ ਤੇ ਆ ਕੇ ਤੇ ਇੱਥੇ ਗੁੜ ਵੇਚਦੇ ਹਨ। ਭਾਜੀ, ਆਪਣੇ ਵਰਡਸ ਤੇ ਪੰਜਾਬੀਆਂ ਨੂੰ, ਖਾਸ ਕਰਕੇ ਬਟਾਲਾ ਵਾਸੀਆਂ ਨੂੰ, ਲਾਗੇ ਛਾਗੇ ਪਿੰਡਾਂ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹ ਸੁਨੇਹਾ ਦਿਆਂਗੇ ਜੀ, ਬਟਾਲੇ ਸ਼ਹਿਰ ਵਿੱਚ ਬਹੁਤ ਸਾਰੇ ਲੋਕ ਗੁੜ ਵੇਚ ਰਹੇ ਆ, ਪਰ ਉਹ ਗੁੜ ਮਿਲਾਵਟ ਵਾਲਾ। ਅਸੀਂ ਜਿਹੜਾ ਪਿਓਰ ਸ਼ੁੱਧ ਗੁੜ ਲੈ ਕੇ ਆਏ ਹਾਂ ਤੁਹਾਡੇ ਬਟਾਲੇ ਵਿੱਚ, ਤੁਹਾਡੇ ਤੱਕ ਪੁੱਜਦਾ ਕੀਤਾ। ਰੇਟ ਵੀ ਪਿਓਰ ਗੁੜ ਦਾ 100 ਤੋਂ ਪਲੱਸ ਆ, ਪਰ ਅਸੀਂ ਰੇਟ 90 ਰੱਖਿਆ ਕਿਉਂਕਿ ਆਮ ਬੰਦੇ ਦੀ ਪਹੁੰਚ ਵੀ ਹੋ ਸਕੇ। ਇਸ ਕਰਕੇ ਇੱਥੋਂ ਗੁੜ ਲਓ ਤੇ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਰਸੋਈ ਵਾਸਤੇ ਤੇ ਜਿਹੜੇ ਸ਼ੂਗਰ ਦੀ ਪ੍ਰੋਬਲਮ ਹੈ ਉਹਨਾਂ ਵਾਸਤੇ ਬਹੁਤ ਵਧੀਆ, ਕਿਉਂਕਿ ਇਹ 'ਚ ਖੰਡ ਕੋਈ ਨਹੀਂ, ਠੀਕ ਹੈ। ਇਸ ਕਰਕੇ ਇਹ ਇੱਕਦਮ ਹਿੱਟ ਨਹੀਂ ਕਰਦਾ ਬੰਦੇ ਦੇ ਬਲੱਡ ਨੂੰ, ਠੀਕ ਹੈ, ਤੇ ਇਹ ਖਾਣ ਵਿੱਚ ਬਹੁਤ ਵਧੀਆ ਤੇ ਇਸ ਕਰਕੇ ਇੱਥੋਂ ਦੇ।
ਤੁਹਾਡਾ ਕੋਈ ਮੋਬਾਈਲ ਨੰਬਰ ਤੁਸੀਂ ਜੋ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋਗੇ, ਜਿੱਥੇ ਕੰਟੈਕਟ ਹੋ ਸਕੇ ਤੁਹਾਡੇ ਨਾਲ, ਕੋਈ ਇਸ ਕਾਰੋਬਾਰ ਰਿਲੇਟਡ ਪੁੱਛਣਾ ਚਾਹੇ ਜਾਂ ਗੁੜ ਲੈਣਾ ਚਾਹੇ, ਕੋਈ ਨੰਬਰ ਆਪਣਾ?
ਨੰਬਰ ਵੀਰ ਜੀ ਆਪਣਾ ਬਕਾਇਦਾ ਇੱਥੇ ਮੈਂਸ਼ਨ ਆ, ਵੈਸੇ ਦੱਸ ਵੀ ਦਿੰਦੇ ਅਸੀਂ, 98157 32229, 98727 75578, ਇਹ ਸਾਡੇ ਦੋਵਾਂ ਦੇ ਨੰਬਰ ਹੈ ਜੀ। ਹਾਂਜੀ, ਇਹਨਾਂ ਤੇ ਕਾਲ ਕਰਕੇ ਤੁਸੀਂ ਸਾਡੇ ਕੋਲ ਜਾਣਕਾਰੀ ਲੈ ਸਕਦੇ ਹੋ।
ਤੇ ਇਹ ਸੀ ਜੀ ਪੰਜਾਬ ਦੇ ਉਹ ਦੋ ਪੁੱਤ, ਉਹ ਭਰਾ ਜੋ ਕਿ ਕਿਸਾਨੀ ਧੰਦੇ ਨੂੰ ਬਚਾਉਣ ਦੀ ਗੱਲ ਕਰਦੇ ਹਨ ਅਤੇ ਨਾਲ ਹੀ ਨੌਜਵਾਨ ਪੀੜ੍ਹੀ ਨੂੰ ਵੱਡਾ ਸੰਦੇਸ਼ ਦੇ ਰਹੇ ਹਨ ਕਿ ਜੇਕਰ ਕਿਸਾਨੀ ਅਸਲ 'ਚ ਬਚਾਉਣੀ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤਾਂ ਵਿਦੇਸ਼ਾਂ ਦਾ ਰੁਖ ਨਾ ਕਰੋ। ਬੜੀ ਵੱਡੀ ਮਜਬੂਰੀ ਹੈ ਤਾਂ ਵਿਦੇਸ਼ 'ਚ ਜਾਓ, ਨਹੀਂ ਤੇ ਇੱਥੇ ਕਾਰੋਬਾਰ ਕਰੋ ਅਤੇ ਆਪਣੇ ਪੰਜਾਬ ਨੂੰ ਅਸਲ 'ਚ ਰੰਗਲਾ ਪੰਜਾਬ ਬਣਾਓ। ਵੇਖਦੇ ਰਹੋ ਚੈਨਲ The RN News।